ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਗੁਰਦੁਆਰਾ ਯਾਦਗਾਰ ਸਾਹਿਬ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਸੰਪਰਦਾਇ ਸੰਤ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ, ਬਾਬਾ ਆਤਮਾ ਸਿੰਘ, ਸੰਤ ਬਾਬਾ ਸ਼ੀਸ਼ਾ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ, ਆ ਜਾਓ, ਵਾਹਿਗੁਰੂ ਦਰਸ਼ਨਦਾਰੇ ਕਰ ਲਓ ਜਿਹੜੇ ਕਰਨੇ। ਆ ਜਾ ਗੜਗਾਸੇ, ਤੈਨੂੰ ਜਹਾਜ਼ ਤੇ ਚੜ੍ਹਾ ਕੇ ਲਿਆਵਾਂ। ਆ ਜਾਓ। ਉਹ ਫਿਰ ਹਾਥੀ, ਊਂਠ, ਸਾਰੇ, ਪਹਿਲਾਂ ਜਹਾਜ਼ ਤੇ ਚਲੀਏ, ਆ ਜਾਓ। ਉੱਤੇ ਜਹਾਜ਼ ਆ।
ਉਹ ਅਸਲੀ ਆ? ਅਸਲੀ ਜਹਾਜ਼ ਆ।
ਜੁੱਤੀ ਨਹੀਂ ਪਾ ਕੇ ਆਈ? ਆ ਜਾਓ, ਆ ਜਾਓ, ਜਹਾਜ਼ ਤੇ ਚਲੀਏ। ਆ ਜਾਓ। ਹਾਂਜੀ, ਅਸੀਂ ਤੇ ਜਹਾਜ਼ ਤੇ ਚੱਲੇ ਆਂ, ਨਿਆਣਿਆਂ ਵਾਲੇ ਕੰਮ ਸਾਡੇ। ਨਿਆਣੇ ਜਹਾਜ਼ ਤੇ ਲੈ ਕੇ ਚੱਲੇ ਆਂ। ਜਿੰਨਾ ਲੰਗਰ ਛਕਣਾ, ਲੰਗਰ ਛਕ ਲਓ। ਹਾਂ। ਮੀਨਾਰੇ ਖਾਲਸਾ। ਬਹੁਤ ਵਧੀਆ ਬਣਾਇਆ ਮੀਨਾਰੇ ਖਾਲਸਾ। ਚਲੋ, ਚਲੋ, ਗੜਗਾਸੇ ਜੀ, ਜਹਾਜ਼ ਤੇ ਚੜ੍ਹੀਏ। ਆ ਜਾਓ।
ਚਾਬੀ ਲਿਆ ਬਾਬਾ ਜੀ।
ਪੁੱਛ ਲਓ ਉਹਨਾਂ ਨੂੰ। ਪੁੱਛੋ।
ਆ ਜਾ, ਤੂੰ ਇੱਧਰ ਆਇਆ, ਤੂੰ ਆਇਆ, ਇੱਧਰ ਆ ਤੂੰ।
ਉਹ ਕਹਿੰਦੇ ਅਮਰੀਕਾ ਚੱਲ ਜਾਣਾ ਇਹਨਾਂ ਨੇ ਸਾਰਿਆਂ ਨੇ। ਉਹਨਾਂ ਨੇ ਗੇਟ ਹੀ ਬੰਦ ਕਰ।
ਪਹਿਲਾਂ ਤਾਂ ਖੁੱਲ੍ਹਾ ਹੀ ਹੁੰਦਾ ਸੀ।
ਪੁੱਛ ਲਓ।
ਆ ਜਾਓ।
ਆ ਜਾਓ।
ਸਵੇਰੇ 7 ਤੋਂ 11 ਵਜੇ ਤੱਕ, 3 ਤੋਂ 7 ਵਜੇ ਤੱਕ। 7 ਟਾਈਮ ਲਿਖਿਆ ਭਾਈ, 7 ਤੋਂ 11 ਵਜੇ ਤੱਕ।
7 ਤੋਂ
11, 3 ਤੋਂ 7। ਚਲੋ ਆ ਜਾਓ ਭਾਈ, ਟਾਈਮ ਬੰਦ। ਜਹਾਜ਼ ਦਾ ਵੇਖਣ ਦਾ ਆ ਜਾਓ। ਬਿਨਾਂ ਸ਼ਸਤਰ ਕੇਸ ਸਿੰਘ ਨਰੰਗ ਭੇਡ ਜਾਨੋ ਗਹਿ ਤਾਂ ਕਿਤੇ ਲੈ ਸਦਾ ਨੂੰ ਸਿੱਖੀ ਸੀ ਤੇਰਾ ਈਮਾਨ, ਸਿੱਖਾ ਇਹਨੂੰ ਭੁੱਲ ਕੇ ਕਿੱਧਰ ਨੂੰ ਜਾ ਰਿਹਾ ਹੈ? ਸਿਰ ਸੋਹੰਦੀ ਸੀ ਜਿਹੜੀ ਦਸਤਾਰ ਤੇਰੇ, ਉਹਨੂੰ ਛੱਡ ਕੇ ਟੋਪੀ ਕਿਉਂ ਪਾ ਰਿਹਾ ਹੈ? ਲਾਉਣ ਪਾਰ ਨਾ ਦੇਣ ਸਦਾ ਧੋਖਾ, ਕਾਹਤੋਂ ਉਹਨਾਂ ਲਈ ਪਿਆਰ ਜਤਾ ਰਿਹਾ ਹੈ? ਆਪਾ ਵਾਰਿਆ ਜਿਨ੍ਹਾਂ ਨੇ ਕੌਮ ਖਾਤਰ, ਨਾਮ ਉਹਨਾਂ ਦੇ ਦਿਲੋਂ ਮਿਟਾ ਰਿਹਾ ਹੈ। ਜੇ ਤਖਤ ਨਹੀਂ, ਤਾਜ ਨਹੀਂ, ਤਾਂ ਕਿੰਗ ਨਹੀਂ। ਜੇ ਕੇਸ ਨਹੀਂ, ਸਰਦਾਰ ਨਹੀਂ, ਤਾਂ ਸਿੰਘ ਨਹੀਂ। ਇਹਨਾਂ ਪੱਗ ਦੇ ਕਾਹਦੀ ਪਛਾਣ ਹੁੰਦੀ? ਹੋਵੇ ਆਦਮੀ ਲੱਖ ਹਜ਼ਾਰ ਜੀ, ਲੱਖਾਂ ਵਿੱਚੋਂ ਹੋਵੇ ਇੱਕ ਪੱਗ ਵਾਲਾ, ਲੋਕੀ ਆਖਦੇ ਸਤਿ ਸ੍ਰੀ ਅਕਾਲ ਸਰਦਾਰ ਜੀ। ਭੇਡ ਦੇ ਵਾਲ ਦੀ ਤਾਂ ਉੱਨ ਬਣਦੀ ਹੈ, ਕੋਈ ਵੇਚ ਕੇ ਪੈਸੇ ਕਮਾ ਲੈਂਦਾ ਹੈ, ਪਰ ਮਨੁੱਖ ਦੇ ਵਾਲਾਂ ਦਾ ਕੁਝ ਨਹੀਂ ਬਣਦਾ, ਸਿਰ ਕਟਵਾ ਕੇ ਧਰਮ ਗਵਾ ਲੈਂਦਾ ਹੈ। ਦੇਖੋ ਕਲਯੁਗ ਦੇ ਖੇਡ, ਪਿਤਾ ਸ਼ੇਰ ਤੇ ਪੁੱਤਰ ਭੇਡ, ਪਿਤਾ ਪੁੱਤਰ ਪੋਤਾ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਭੁੱਲਿਆ ਅੱਜ ਸਾਨੂੰ ਦਸ਼ਮੇਸ਼ ਪਿਤਾ ਬਖਸ਼ੀਆਂ ਜਿਸ ਸਾਨੂੰ ਸਰਦਾਰੀਆਂ ਨੇ। ਸਿੱਖਾਂ ਤੋਂ ਅੱਜ ਇਤਿਹਾਸ ਪੁੱਛੇ, ਕਿੱਥੇ ਗਏ ਕੇਸ ਤੇ ਦਾੜ੍ਹੀਆਂ ਨੇ। ਬੰਦ ਬੰਦ ਕਟਵਾਏ ਅਸੀਂ, ਸਾਡੇ ਸਿਰਾਂ ਤੇ ਚੱਲੀਆਂ ਆਰੀਆਂ ਨੇ। ਲੋਕ ਐਵੇਂ ਨਹੀਂ ਸਾਨੂੰ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਵਾਹ। ਚੱਲ ਗੜਗੱਜ ਸਿੰਘ, ਤੇਰੇ ਘੋੜੇ ਘਾੜਿਆਂ ਦੇ ਫੋਟੋ ਖਿੱਚੀਏ। ਆ ਜਾਓ, ਆ ਜਾਓ, ਆ ਜਾਓ। ਹੁਣ ਜੀ ਇੱਥੇ ਜੀ ਤੁਹਾਨੂੰ ਬੌਲਦ, ਘੋੜੇ, ਊਂਠ, ਹਾਥੀ, ਸਭ ਕੁਝ ਵਿਖਾਨੇ ਆਂ, ਮੋਰ, ਸ਼ੇਰ। ਅੱਜ ਤੁਹਾਡੀ ਫੋਟੋ ਖਿੱਚਾਂਗੇ ਸਾਰੇ ਥਾਂ ਤੇ।
ਸਭ ਤੋਂ ਪਹਿਲਾਂ ਮੈਂ ਮੋਰ
ਚੱਪਲ ਪਾ ਲਈ, ਚੱਪਲ, ਚੱਪਲ, ਚੱਪਲ। ਗੜਗੱਜ, ਚੱਪਲ ਪਾ ਪੁੱਤ। ਬਾਅਦ ਚੋਂ ਨੀ ਲੈ ਗਿਆ ਚੱਪਲ, ਪੈਰ ਸੜਨਗੇ ਪੁੱਤੂ। ਕੀ ਹੋਇਆ? ਕਿੱਥੇ ਬਾਂਦਰ? ਉਹ ਆ ਜਾ, ਆ ਜਾ।
ਆ ਜਾਓ, ਆ ਜਾਓ, ਆ ਜਾਓ।
ਅਵਤਾਰ ਇਕੱਲਾ ਰਹਿ ਜਾ।
ਕਿੱਥੇ ਬਾਂਦਰ?
ਉੱਤੇ ਪੇੜ ਤੇ ਚੜ੍ਹਿਆ।
ਆ ਲੋ ਜੀ, ਆ ਸ਼ੇਰ ਆ ਗਿਆ। ਹਾਂਜੀ, ਗੜਗਾ ਸਿੰਘ ਜੀ, ਆ ਜਾਓ। ਆਓ, ਨਾਲ ਉਹਨਾਂ ਬਣਾਇਆ ਗੜਗਾ ਸਿੰਘ। ਹਾਂ, ਗੜਗਾ ਸਿੰਘ ਮੋਰ ਤੇ ਬਹਿੰਦਾ। ਬੱਬਰ ਸ਼ੇਰ, ਇੱਧਰ ਮੋਰ, ਵਾਹ, ਬਹੁਤ ਸੋਹਣਾ। ਹਾਥੀ ਕੀ ਸਵਾਰੀ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਵਾਹ। ਅੱਗੇ ਜਾ ਗੜਗਾ ਸਿੰਘ, ਥੋੜ੍ਹਾ ਅੱਗੇ ਜਾ। ਹਾਂ। ਆ ਗਿਆ ਊਂਠ, ਆ ਗਿਆ ਮੋਰ, ਸ਼ੇਰ, ਊਂਠ, ਘੋੜਾ, ਬੌਲਦ, ਪੰਜਾਲੀ ਸਣੇ। ਹਾਂਜੀ। ਚਲ ਆ ਜਾਓ, ਆ ਜਾਓ। ਚੱਲ ਤੂੰ ਉੱਧਰ ਬਹਿ ਜਾ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਚੱਲ ਬਹਿ ਜਾ। ਥੋੜ੍ਹੇ ਅੱਗੇ ਹੋ ਜਾ। ਚੱਲ ਇੱਥੇ, ਇੱਥੇ ਫੋਟੋ ਖਿੱਚ ਦੇਣਾ ਮੈਂ।